ਪੰਜਾਬ ਦੇ 23 ਦੇ 23 ਜ਼ਿਲ੍ਹੇ ਹੜ੍ਹਾਂ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ, ਲੇਕਿਨ ਨੌ ਜ਼ਿਲ੍ਹਿਆਂ ਦੀ ਪਠਾਨਕੋਟ ਤੋਂ ਲੈ ਕੇ ਫਾਜ਼ਿਲਕੇ ਤੱਕ ਲਗਭਗ 4 ਲੱਖ ਤੋਂ ਪਲੱਸ ਕਿੱਲਾ ਝੋਨੇ ਦੀ ਫਸਲ, ਜਿਹਦੇ ਵਿੱਚ ਸਬਜ਼ੀ ਵੀ ਸੀ, ਜਿਹਦੇ ਵਿੱਚ ਹਰਾ ਚਾਰਾ ਵੀ ਸੀ, ਉਹ ਪੂਰੀ ਤਰ੍ਹਾਂ ਤਬਾਹ ਹੋ ਗਏ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਹੈਲਪ ਕਿਹਨਾਂ ਵੱਲੋਂ ਕੀਤੀ ਗਈ? ਕੀ ਪੰਜਾਬ ਦੀਆਂ ਜਿੰਨੀਆਂ ਵੀ ਪਾਰਟੀਆਂ ਨੇ, ਜਿੰਨੀਆਂ ਵੀ ਪਾਰਟੀਆਂ ਦੇ ਵੱਡੇ ਆਗੂ ਨੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਰਾਜਾ ਵੜਿੰਗ ਹੋਵੇ, ਚਾਹੇ ਸੁਨੀਲ ਕੁਮਾਰ ਜਾਖੜ ਹੋਣ, ਯਾਨੀ ਕਿ ਜਿੰਨੀਆਂ ਵੀ ਪਾਰਟੀਆਂ ਦੇ ਵੱਡੇ ਆਗੂ ਨੇ, ਉਹਨਾਂ ਨੇ ਕੋਝਾ ਮਜ਼ਾਕ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਹੈ। ਜਿਹੜਾ ਪੈਸਾ ਤੁਸੀਂ ਵੰਡ ਰਹੇ ਹੋ, ਇਹ ਪੈਸਾ ਕਿੱਥੋਂ ਆਇਆ, ਕਿਵੇਂ ਕਮਾਇਆ ਗਿਆ? ਦੂਸਰੇ ਪਾਸੇ ਦੋ ਤਿੰਨ ਨੋਟਾਂ ਦੀਆਂ ਗੁੱਟੀਆਂ ਵਿਖਾ ਕੇ ਸੋਸ਼ਲ ਮੀਡੀਆ ਉੱਤੇ ਇਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ। ਇੱਕ ਪਾਸੇ ਇਹਨਾਂ ਦੀ ਨਿੰਦਿਆ ਕੀਤੀ ਜਾ ਰਹੀ ਹੈ, ਕੁਝ ਲੋਕ ਇਹਨਾਂ ਦੀ ਸ਼ਲਾਘਾ ਵੀ ਕਰ ਰਹੇ ਨੇ, ਲੇਕਿਨ ਅਸੀਂ ਪ੍ਰਸ਼ੰਸਾ ਕਰਦੇ ਹਾਂ ਪੰਜਾਬੀ ਗਾਇਕਾਂ ਦੀ, ਪੰਜਾਬੀ ਫਿਲਮੀ ਐਕਟਰਾਂ ਦੀ, ਖਾਸ ਕਰਕੇ ਜਿਹੜੇ ਐਕਟਰ ਬੰਬੇ ਦੇ ਵਿੱਚ ਬੈਠੇ ਨੇ, ਚਾਹੇ ਉਹ ਸਲਮਾਨ ਖਾਨ ਹੋਣ, ਚਾਹੇ ਉਹ ਸੰਜੇ ਦੱਤ ਹੋਵੇ ਤੇ ਚਾਹੇ ਆਲੀਆ ਭੱਟ ਹੋਵੇ ਤੇ ਚਾਹੇ ਕ੍ਰਿਕਟ ਖਿਡਾਰੀ ਯੁਵਰਾਜ ਸਿੰਘ ਹੋਣ, ਜਿਨ੍ਹਾਂ ਦੀ ਤਾਰੀਫ ਕਰਨੀ ਵੀ ਬਣਦੀ ਹੈ, ਜਿਨ੍ਹਾਂ ਨੇ ਆਪਣੀ ਕਲਾ ਦੇ ਨਾਲ ਪੈਸਾ ਕਮਾਇਆ, ਜਿਨ੍ਹਾਂ ਨੇ ਧੋਖਾਧੜੀ ਨਹੀਂ ਕੀਤੀ। ਪੈਸੇ ਦੇ ਕੇ, ਕਿਸੇ ਨੂੰ 500 ਦੇ ਕੇ, ਕਿਸੇ ਨੂੰ 1000 ਦੇ ਕੇ, ਕਿਸੇ ਨੂੰ ਲੱਖ ਦੇ ਕੇ, ਕਿਸੇ ਨੂੰ 2 ਲੱਖ ਦੇ ਕੇ, ਤੇ ਉਹ ਫੋਟੋਆਂ ਜਿਹੜੀਆਂ ਨੇ ਸੋਸ਼ਲ ਮੀਡੀਆ ਉੱਤੇ ਪਾ ਰਹੇ ਨੇ ਕਿ ਅਸੀਂ ਪੰਜਾਬ ਦੇ ਦਰਦੀ ਹਾਂ, ਸਾਨੂੰ ਪੰਜਾਬ ਦਾ ਦਰਦ ਜਿਹੜਾ ਸਾਡੇ ਦਿਲ ਦੇ ਵਿੱਚ ਹੋ ਰਿਹਾ ਹੈ। ਲੇਕਿਨ ਫਿਰ ਉਹਨਾਂ ਗਾਇਕਾਂ ਦਾ, ਉਹਨਾਂ ਫਿਲਮੀ ਕਲਾਕਾਰਾਂ ਦਾ, ਉਹਨਾਂ ਫਿਲਮੀ ਐਕਟਰਾਂ ਦਾ ਅਤੇ ਖਾਸ ਕਰਕੇ ਬੰਬੇ ਵਾਲਿਆਂ ਦਾ ਫਿਰ ਕੀ ਕਰੀਏ, ਜਿਨ੍ਹਾਂ ਨੇ ਆਪਣਾ ਆਪ ਨਾ ਦੇਖਦੇ ਹੋਏ ਕਰੋੜਾਂ ਰੁਪਏ ਦੀ ਵਿੱਤੀ ਸਹਾਇਤਾ ਦੇਣ ਦਾ ਐਲਾਨ ਕਰ ਦਿੱਤਾ ਹੈ ਅਤੇ ਵਿੱਤੀ ਸਹਾਇਤਾ ਦੇ ਵੀ ਦਿੱਤੀ ਗਈ ਹੈ। ਚਾਹੇ ਮਨਕੀਰਤ ਸਿੰਘ ਔਲਖ ਹੋਣ, ਚਾਹੇ ਅਮਰਿੰਦਰ ਗਿੱਲ ਹੋਵੇ, ਚਾਹੇ ਦਿਲਜੀਤ ਦੋਸਾਂਝ ਹੋਵੇ, ਚਾਹੇ ਐਮੀ ਵਿਰਕ ਹੋਵੇ ਤੇ ਚਾਹੇ ਪੰਜਾਬ ਦੇ ਨਾਮੀ ਗ੍ਰਾਮੀ ਗਾਇਕ ਸਤਿੰਦਰ ਸਰਤਾਜ ਤੇ ਗੁਰਦਾਸ ਮਾਨ ਹੋਣ, ਤੇ ਚਾਹੇ ਸੰਜੇ ਦੱਤ ਨੇ ਤੇ ਚਾਹੇ ਸਲਮਾਨ ਖਾਨ ਨੇ ਤੇ ਚਾਹੇ ਆਲੀਆ ਭੱਟ ਹੈ ਤੇ ਚਾਹੇ ਪੰਜਾਬ ਦੇ ਕ੍ਰਿਕਟ ਖਿਡਾਰੀ ਯੁਵਰਾਜ ਸਿੰਘ ਨੇ, ਖੁੱਲ੍ਹੇ ਗੱਫੇ ਦਿੱਤੇ ਗਏ ਪੰਜਾਬ ਦੇ ਲੋਕਾਂ ਨੂੰ ਅਤੇ ਦੇਣਗੇ ਵੀ। ਉਹਨਾਂ ਨੇ ਕਿਹਾ ਕਿ ਹੜ੍ਹਾਂ ਦੇ ਪਾਣੀ ਤੋਂ ਬਾਅਦ ਹਰ ਹਲਕੇ ਦਾ ਜਾਇਜ਼ਾ ਲਿਆ ਜਾਵੇਗਾ, ਜਾਇਜ਼ਾ ਲੈ ਕੇ ਮੌਕੇ ਤੇ ਟਰੈਕਟਰ ਦਿੱਤੇ ਜਾਣਗੇ, ਮੌਕੇ ਤੇ ਕਰੋੜਾਂ ਰੁਪਏ ਦਾ ਡੀਜ਼ਲ ਦਿੱਤਾ ਜਾਵੇਗਾ। ਜਿੰਨੀ ਦੇਰ ਤੱਕ ਫਸਲ ਬੀਜੀ ਨਹੀਂ ਜਾਂਦੀ, ਫਸਲ ਪੱਕ ਨਹੀਂ ਜਾਂਦੀ ਤੇ ਕਣਕ ਦੇ ਦਾਣੇ ਜਿੰਨੀ ਦੇਰ ਤੱਕ ਭੜੋਲੇ ਦੇ ਵਿੱਚ ਪੈ ਨਹੀਂ ਜਾਂਦੇ, ਪੰਜਾਬ ਦੇ ਸਿੰਗਰ ਕਹਿੰਦੇ ਨੇ, ਪੰਜਾਬ ਦੇ ਫਿਲਮੀ ਐਕਟਰ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ।
ਨਾ ਤੇ ਆਮ ਆਦਮੀ ਪਾਰਟੀ ਵੱਲੋਂ ਇੰਨਾ ਕੁਝ ਕਿਹਾ ਗਿਆ, ਨਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਨਾ ਭਾਰਤੀ ਜਨਤਾ ਪਾਰਟੀ ਵੱਲੋਂ ਤੇ ਨਾ ਕਾਂਗਰਸ ਪਾਰਟੀ ਵੱਲੋਂ। ਲੇਕਿਨ ਇਹਨਾਂ ਵੱਲੋਂ ਨੋਟਾਂ ਦੀਆਂ ਨਵੀਆਂ-ਨਵੀਆਂ ਗੁੱਟੀਆਂ ਵਿਖਾ ਕੇ ਕਿਸੇ ਨੂੰ 2 ਲੱਖ ਦੇ ਦਿੱਤਾ, ਕਿਸੇ ਪਿੰਡ ਨੂੰ, ਕਿਸੇ ਹਲਕੇ ਨੂੰ 4 ਲੱਖ ਦੇ ਦਿੱਤਾ, ਕਿਸੇ ਨੂੰ 5 ਲੱਖ ਦੇ ਦਿੱਤਾ, ਕਿਸੇ ਨੂੰ 10 ਲੱਖ ਦੇ ਦਿੱਤਾ। ਇੱਕ ਹਲਕੇ ਦੇ ਵਿੱਚ 10 ਲੱਖ ਰੁਪਈਆ ਕਿੰਨਾ ਕੁ ਦੇਰ ਕੰਮ ਕਰੇਗਾ? ਉੱਥੇ ਕਰੋੜਾਂ ਰੁਪਏ ਚਾਹੀਦੇ ਨੇ। ਇਸ ਕਰਕੇ ਪੰਜਾਬੀ ਮਨਕੀਰਤ ਔਲਖ ਵਰਗੇ ਕਲਾਕਾਰਾਂ ਨੂੰ ਪਤਾ ਹੈ, ਦਿਲਜੀਤ ਦੋਸਾਂਝ ਤੇ ਐਮੀ ਵਿਰਕ ਹੋਣਾਂ ਨੂੰ ਵੀ ਪਤਾ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਕਿੰਨੇ ਪੈਸੇ ਦੀ ਲੋੜ ਹੈ। ਅੱਜ ਜੋ ਕੁਝ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਗਿਆ, ਉਹ ਤਾਂ ਇੱਕ ਊਠ ਦੇ ਮੂੰਹ ਦੇ ਵਿੱਚ ਜੀਰਾ ਪਾਇਆ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਵੇਂ ਕਰਕੇ ਪੰਜਾਬੀਆਂ ਦਾ ਦਿਲ ਜਿੱਤ ਲੈਣਗੇ? ਲੋਕ ਦਿਲ ਜਿੱਤਿਆ ਜਾਵੇ, ਦਿਲ ਜਿੱਤਣਗੇ ਪੰਜਾਬ ਦੇ ਗਾਇਕ, ਪੰਜਾਬ ਦੇ ਐਕਟਰ, ਹਾਲੀਵੁੱਡ ਦੇ ਐਕਟਰ ਤੇ ਬਾਲੀਵੁੱਡ ਦੇ ਐਕਟਰ ਅਤੇ ਵੱਖ-ਵੱਖ ਸਮਾਜ ਸੇਵੀਆਂ ਦੇ ਆਗੂ। ਸਮਾਜ ਸੇਵੀਆਂ ਦੀ ਅਸੀਂ ਰੱਜ ਕੇ ਤਾਰੀਫ ਕਰਦੇ ਹਾਂ, ਜਿਹੜੇ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ। ਮੀਂਹ ਵੀ ਆਏ, ਹਨੇਰ ਵੀ ਆਏ, ਹੜ੍ਹਾਂ ਦਾ ਪਾਣੀ ਵੀ ਵਧਿਆ, ਲੇਕਿਨ ਪੰਜਾਬ ਦੇ ਲੋਕਾਂ ਨੇ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੱਤਾ। ਇਹਨਾਂ ਸਮਾਜ ਸੇਵੀਆਂ ਨੇ ਦਿਲ ਖੋਲ੍ਹ ਕੇ ਲੋਕਾਂ ਦੀ ਸੇਵਾ ਕੀਤੀ ਤੇ ਪੂਰੇ ਪੰਜਾਬ ਦੇ ਵਿੱਚ ਲੰਗਰ ਵੀ ਗਿਆ, ਪੂਰੇ ਪੰਜਾਬ ਦੇ ਵਿੱਚ ਚਾਰਾ ਵੀ ਗਿਆ, ਪੂਰੇ ਪੰਜਾਬ ਦੇ ਵਿੱਚ ਦਵਾਈਆਂ ਵੀ ਗਈਆਂ, ਪੂਰੇ ਪੰਜਾਬ ਦੇ ਵਿੱਚ ਬੱਚਿਆਂ ਵਾਸਤੇ ਖਾਣ ਪੀਣ ਦਾ ਸਮਾਨ, ਰਜਾਈਆਂ ਅਤੇ ਗੱਦੇ ਵੀ ਗਏ। ਅਸੀਂ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ। ਲੇਕਿਨ ਤੁਸੀਂ ਇਹ ਜਿਹੜੇ ਜਿੰਨੇ ਵੀ ਆਗੂ ਨੇ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ, ਇਹ ਗੁੱਟੀਆਂ ਵਿਖਾ ਕੇ, ਗੁੱਟੀਆਂ ਦੇ ਕੇ ਤੁਸੀਂ ਲੋਕਾਂ ਦਾ ਦਿਲ ਨਹੀਂ ਜਿੱਤ ਲਓਗੇ। ਤੁਹਾਨੂੰ ਗਰਾਊਂਡ ਲੈਵਲ ਤੇ ਹਾਲੇ ਵੀ ਕੰਮ ਕਰਨਾ ਪਵੇਗਾ। ਤੁਹਾਨੂੰ ਹਾਲੇ ਵੀ ਟਰੈਕਟਰ ਟਰਾਲੀਆਂ ਮੁਹੱਈਆ ਕਰਵਾਉਣੇ ਪੈਣਗੇ, ਤੁਹਾਨੂੰ ਹਾਲੇ ਵੀ ਜੇਸੀਬੀ ਪੋਕਲੈਨਾਂ ਮੁਹੱਈਆ ਕਰਵਾਉਣੀਆਂ ਪੈਣਗੀਆਂ, ਜੇਕਰ ਵਾਕਿਆ ਹੀ ਤੁਹਾਡੇ ਦਿਲ ਦੇ ਵਿੱਚ ਦਰਦ ਹੈ ਪੰਜਾਬ ਦੇ ਲੋਕਾਂ ਦੇ ਪ੍ਰਤੀ, ਪੰਜਾਬ ਦੇ ਕਿਸਾਨਾਂ ਦੇ ਪ੍ਰਤੀ। ਧੰਨ ਜਿਹੜਾ ਹੈ ਉਹਨਾਂ ਪੰਜਾਬੀ ਗਾਇਕਾਂ ਦਾ, ਪੰਜਾਬੀ ਐਕਟਰਾਂ ਦਾ, ਬਾਲੀਵੁੱਡ ਤੇ ਹਾਲੀਵੁੱਡ ਐਕਟਰਾਂ ਦਾ, ਉਹਨਾਂ ਕ੍ਰਿਕਟ ਖਿਡਾਰੀਆਂ ਦਾ, ਜਿਹੜੇ ਕਹਿੰਦੇ ਨੇ ਕਿ ਅਸੀਂ 6-600 ਟਰੈਕਟਰ ਦਿਆਂਗੇ, ਕਰੋੜਾਂ ਰੁਪਏ ਖਰਚੇ ਜਾਣਗੇ, ਕਹਿੰਦੇ ਨੇ ਅਸੀਂ 10 ਤੋਂ 20 ਦਿਨਾਂ 'ਚ ਪੰਜਾਬ ਦੀ ਜ਼ਮੀਨ ਆਬਾਦ ਕਰਾਂਗੇ। ਇੱਧਰ ਕਈ ਸਮਾਜ ਸੇਵੀ ਕਹਿ ਰਹੇ ਨੇ ਕਿ ਅਸੀਂ, ਕਿਸੇ ਨੇ ਕਿਹਾ ਹੈ ਕਿ ਮੈਂ 500 ਕਿੱਲੇ ਦੀ ਜਿਹੜੀ ਬਿਜਾਈ ਹੋਵੇ ਕਣਕ ਦੀ, ਉਹ ਬੀਜ ਮੈਂ ਦਿਆਂਗਾ, ਮੈਂ ਖਾਦਾਂ ਦਿਆਂਗਾ, ਮੈਂ ਸਪਰੇਅ ਦਿਆਂਗਾ। ਇਹ ਨੇ ਪੰਜਾਬੀ। ਲੇਕਿਨ ਇਹਨਾਂ ਸਿਆਸੀ ਲੋਕਾਂ ਨੇ ਸਿਰਫ ਪਬਲਿਸਿਟੀ ਲੈਣ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ। ਨੋਟ ਵੀ ਵਿਖਾਏ ਗਏ ਅਤੇ ਉਹ ਸੋਸ਼ਲ ਮੀਡੀਆ ਤੇ ਫੋਟੋਆਂ ਵੀ ਜਿਹੜੀਆਂ ਵਾਇਰਲ ਕੀਤੀਆਂ ਗਈਆਂ। ਧੰਨਵਾਦ।